ਹਾਂਜੀ, hello friends, welcome my YouTube channel ਜੀ। ਇਹ ਹੈਗਾ ਜੀ ਗੱਡਾਖਾਨਾ ਚੌਂਕ ਅਤੇ ਇਹਦੇ ਬਿਲਕੁਲ ਸਾਹਮਣੇ ਇਹ ਵਾਲੀ ਨਾਈਨਟੀ ਨਾਈਨ ਵਾਲਿਆਂ ਦੀ ਨਾ ਕਾਕੂ ਦੀ ਸ਼ੋਪ ਆ ਗਈ, ਠੀਕ ਹੈ ਜੀ। ਕਾਕੂ ਨਾਈਨਟੀ ਨਾਈਨ ਲਿਖਿਆ ਹੋਇਆ ਅਤੇ ਇੱਥੇ ਬਹੁਤ ਸਾਰਾ ਸਮਾਨ ਆ ਜਿਹੜਾ ਕਿ ਤੁਹਾਨੂੰ ਸੌ ਰੁਪਏ ਦੇ ਅੰਡਰ ਅੰਡਰ ਮਿਲ ਜੂਗਾ, ਠੀਕ ਹੈ ਜੀ। ਅਤੇ ਇੱਥੋਂ ਇਹਦਾ ਮਤਲਬ ਇਹ ਵੀਡੀਓ ਬਣਾਉਣ ਦਾ ਇਹ ਹੈਗਾ ਕਿਉਂਕਿ ਤੁਸੀਂ ਨਾ ਫਰੈਂਡਸ ਮੈਨੂੰ ਪੁੱਛਿਆ ਸੀਗਾ ਵੀ ਤੁਸੀਂ ਐਮਰੋਰੀ ਕਲਰ ਲੈਤਾ ਸੀ, ਕਿੱਥੋਂ ਬਾਏ ਕੀਤਾ ਸੀ, ਅਤੇ ਇਹ ਵਾਲੀ ਸ਼ੋਪ ਤੋਂ ਕੀਤਾ ਸੀ ਜੀ ਆਪਾਂ, ਹੈ ਨਾ। ਆਪਾਂ ਸਪੈਸ਼ਲ ਗਏ ਸੀਗੇ, ਠੀਕ ਹੈ ਜੀ, ਤੁਹਾਡੇ ਲਈ ਵੀਡੀਓ ਬਣਾਉਣ ਵਾਸਤੇ।
ਇੱਕ ਜਿਹੜੀ ਉਹ ਲੈ ਕੇ ਗਏ ਸੀਗੇ ਆਪਾਂ, ਇੱਕ ਮਿੰਟ ਅਰੇ ਉੱਥੇ।
ਆਹ ਵਾਲੀ।
ਹੂੰ, ਇਹਦੇ ਨਾਲ ਦਾ ਪਹਿਲਾਂ ਲੈ ਕੇ ਗਏ ਅਸੀਂ, ਠੀਕ ਆ। ਇੱਥੋਂ ਪਰਚੇਜ਼ ਕਰ ਸਕਦੇ ਹੋ ਤੁਸੀਂ। ਇਹ ਵਾਲੀ ਸ਼ਾਪ ਕਾਕੂ ਦੀ ਸ਼ਾਪ ਆ ਇਹ, ਕਾਕੂ ਕਾਕੂ ਲਿਖਿਆ ਨਾ ਮੈਨੂੰ ਸ਼ਾਇਦ ਲੱਗਦਾ।
ਹਾਂਜੀ ਹਾਂਜੀ ਕਾਕੂ ਨਾਈਨਟੀ ਨਾਈਨ।
ਠੀਕ ਆ, ਠੀਕ ਆ। ਬਸ ਇੱਥੋਂ ਤੁਹਾਨੂੰ ਮਿਲੂਗਾ ਇਹ। ਹੋਰ ਵੀ ਬਹੁਤ ਕੁਛ ਆ ਇੱਥੇ।
ਕੀ?
ਲੋਰ ਪੰਜ ਸਾਲ ਦੀ ਆ।
ਹਾਂਜੀ, ਇਹ ਹੈਗਾ ਨੈਕਸਟ ਡੇ ਅਤੇ ਮਤਲਬ ਮੋਰਨਿੰਗ ਦਾ ਟਾਈਮ ਆ ਫਰੈਂਡਸ। ਚਾਹ ਵਗੈਰਾ ਪੀ ਲਈ ਸੀ ਸਾਰਾ, ਮਤਲਬ ਕਾਫੀ ਟਾਈਮ ਬਾਅਦ ਨਾ ਜਦੋਂ ਸਰਦਾਰ ਜੀ ਚਲੇ ਗਏ ਸੀਗੇ, ਸਰਦਾਰ ਜੀ ਨੂੰ ਮੈਂ ਪੂੜਾ ਬਣਾ ਕੇ ਦੇ ਦਿੱਤਾ ਸੀਗਾ। ਜਿਵੇਂ ਕਿ ਤੁਹਾਨੂੰ ਪਤਾ ਹਰ ਰੋਜ਼ ਜਿਹੜਾ ਮੈਂ ਡੇਲੀ ਨਾ ਉਹਨਾਂ ਨੂੰ ਬੇਸਣ ਦਾ ਪੂੜਾ ਬਣਾ ਕੇ ਦਿੰਦੀ ਹਾਂ ਅਤੇ ਇੱਕ ਪੂੜਾ ਖਾ ਕੇ ਜਾਂਦੇ ਨੇ, ਠੀਕ ਹੈ ਜੀ। ਬਸ ਮੈਂ ਉਹ ਬਣਾਉਣ ਤੋਂ ਬਾਅਦ ਜਿਹੜਾ ਹੈਗਾ ਸੀਗਾ ਨਾ, ਮੈਂ ਕਿਚਨ 'ਚ ਲੱਗ ਗਈ ਸੀ ਸਬਜ਼ੀ ਬਣਾਉਣ ਵਾਸਤੇ। ਅਤੇ ਮੈਂ ਸ ਪਹਿਲਾਂ ਉਸ ਤੋਂ ਪਹਿਲਾਂ ਪਿਆਜ਼ ਵਗੈਰਾ ਕੱਟੇ ਨੇ, ਲਸਣ ਛਿੱਲ ਕੇ ਅਤੇ ਮਤਲਬ ਕਿ ਹਰੀਆਂ ਮਿਰਚਾਂ ਅਤੇ ਟਮਾਟਰ, ਹੈ ਨਾ, ਸਾਹਮਣੇ ਤੁਸੀਂ ਦੇਖ ਰਹੇ ਹੋ ਮਿਕਸੀ ਦੇ ਵਿੱਚ ਮਤਲਬ ਕਰ ਦਿੱਤੇ ਆ। ਅਤੇ ਨਾਲ ਹੀ ਜਿਹੜਾ ਹੈਗਾ ਸੀ ਧਨੀਆ ਪਿਆ ਸੀ, ਮੈਂ ਕਿਹਾ ਚਲੋ ਧਨੀਆ ਵੀ ਸਾਫ਼ ਹੀ ਕਰ ਦਿੰਦੀ ਹਾਂ ਲੱਗਦੇ ਹੱਥ। ਮੈਂ ਧਨੀਆ ਸਾਫ਼ ਕਰ ਰਹੀ ਹਾਂ ਅਤੇ ਨਾਲ ਹੀ ਕੱਟੂੰਗੀ ਜੀ ਮੈਂ ਸਬਜ਼ੀ ਗੋਭੀ ਦੀ। ਗੋਭੀ ਦੀ ਸਬਜ਼ੀ ਬਣਾਵਾਂਗੇ ਜੀ ਅੱਜ ਆਪਾਂ। ਅਤੇ ਫਿਰ ਮੈਨੂੰ ਐਂ ਸੀਗਾ, ਮੈਂ ਕਿਹਾ ਚਲੋ ਵੀ ਮੈਂ ਨਾ ਅੱਜ ਸੂਟ ਬਣਾ ਲੂੰਗੀ ਆਪਣੇ। ਅਤੇ ਮੈਂ ਨਾ ਦੋ ਸੂਟ ਕੱਟੇ ਪਏ ਸੀਗੇ, ਮੇਰੇ ਹੀ ਸੀਗੇ ਫਰੈਂਡਸ ਉਹ। ਅਤੇ ਬਾਕੀ ਹੁਣ ਨਾ ਮੈਂ ਮਨ ਬਣਾਇਆ ਗਾ ਵੀ ਮਤਲਬ ਮੈਂ ਸੂਟ ਸਟਿਚ ਨਹੀਂ ਕਰਿਆ ਕਰੂੰਗੀ ਬਾਹਰਲੇ। ਅਤੇ ਬਾਕੀ ਐਵੇਂ ਨਹੀਂ ਪਤਾ ਕਦੋਂ ਮਨ ਹੈ ਨਾ ਉਹ ਹੋ ਜੇ, ਇਹ ਵੀ ਨਹੀਂ ਪਤਾ ਹੈਗਾ। ਬੈ ਬਾਕੀ ਨਾ ਮੈਨੂੰ ਪ੍ਰੋਬਲਮ ਆ ਰਹੀ ਹੈ ਹੈ ਨਾ, ਵੀ ਮੈਨੂੰ ਬੈਕ ਪੇਨ ਹੋਣ ਲੱਗ ਜਾਂਦੀ ਹੈ। ਫਿਰ ਨਾਲ ਤਾਂ ਦੇਖੋ ਸਾਰੇ ਘਰ ਦੇ ਕੰਮ ਹੋ ਜਾਂਦੇ ਨੇ ਅਤੇ ਨਾਲੇ ਫਿਰ ਹੈ ਨਾ ਫਿਰ ਮੈਨੂੰ ਸਟਿਚਿੰਗ ਕਰਨ ਦਾ ਸ਼ੌਂਕ ਤਾਂ ਫਰੈਂਡਸ ਬਹੁਤ ਜ਼ਿਆਦਾ ਹੈਗਾ ਹੈ ਨਾ, ਪਰ ਮੇਰੇ ਤੋਂ ਹੁੰਦਾ ਨਹੀਂ ਹੈਗਾ। ਜੇ ਮੈਂ ਕਰ ਲੈਂਦੀ ਹਾਂ ਤਾਂ ਫਿਰ ਮੈਂ ਔਖੀ ਹੋ ਜਾਂਦੀ ਹਾਂ ਅਤੇ ਫਿਰ ਸਰਦਾਰ ਜੀ ਮੈਨੂੰ ਗੁੱਸੇ ਹੁੰਦੇ ਨੇ ਕਿ ਵੀ ਤੂੰ ਨਾ ਕਰਿਆ ਕਰ, ਤੈਨੂੰ ਕਿਹੜਾ ਕੋਈ ਜ਼ਿਆਦਾ ਜ਼ਰੂਰੀ ਆ। ਅਤੇ ਬਾਕੀ ਹੈ ਨਾ ਫਿਰ ਮੈਨੂੰ ਐਂ ਜਿਹੇ ਹੋ ਜਾਂਦਾ ਜਦੋਂ ਆਪਾਂ ਕੰਮ ਕਰ ਕਰਕੇ ਵਿਹਲੇ ਜਿਹੇ ਹੋ ਜਾਂਦੇ ਹਾਂ, ਫਿਰ ਐਂ ਹੋ ਜਾਂਦਾ ਵੀ ਚਲੋ ਵਿਹਲੇ ਨਾਲੋਂ ਕੋਈ ਕੰਮ ਕਰ ਲੈਂਦੇ ਹਾਂ, ਹੈ ਨਾ।
ਅਤੇ ਬਾਕੀ ਮੈਂ ਇਹ ਸੋਚਿਆ ਗਾ ਵੀ ਜ਼ਿਆਦਾ ਕੱਪੜੇ ਨਹੀਂ ਆਪਾਂ ਫੜਿਆ ਕਰਦੇ, ਜਦੋਂ ਫਿਰ ਜ਼ਿਆਦਾ ਕੱਪੜੇ ਹੋ ਜਾਂਦੇ ਆ ਨਾ, ਫਿਰ ਟਾਈਮ ਫਿਰ ਐਂ ਹੋ ਜਾਂਦਾ ਵੀ ਆਪਾਂ ਦੇਣੇ ਆ ਉਹ ਸੂਟ ਹੈ ਨਾ ਟਾਈਮ 'ਤੇ। ਫਿਰ ਮੈਥੋਂ ਨਾ ਵੀ ਦੇ ਤਾਂ ਦਿੰਦੀ ਹਾਂ, ਨਹੀਂ ਹੈਗਾ ਵੀ ਟਾਈਮ 'ਤੇ ਨਹੀਂ ਦਿੰਦੀ, ਪਰ ਦੇ ਤਾਂ ਦਿੰਦੀ ਹਾਂ ਨਾ ਸੂਟ ਅਤੇ ਪਰ ਔਖਾ ਹੋ ਕੇ ਦਿੰਦੀ ਹਾਂ ਫਿਰ ਰਾਤ ਨੂੰ ਹੈ ਨਾ, ਰਾਤ ਨੂੰ ਬੈਠਣਾ ਪੈਂਦਾ ਇੱਕ ਇੱਕ ਵਜੇ ਤੱਕ। ਅਤੇ ਫਿਰ ਮੈਨੂੰ ਤੁਹਾਨੂੰ ਪਤਾ ਹੀ ਆ ਹੈ ਨਾ, ਮੇਰੇ ਨਾ ਆਪਰੇਸ਼ਨਾਂ ਕਰਕੇ ਫਰੈਂਡਸ ਮੈਥੋਂ ਨਹੀਂ ਬੈਠਿਆ ਜਾਂਦਾ ਅਤੇ ਬਹੁਤ ਜ਼ਿਆਦਾ ਮੈਨੂੰ ਨਾ ਫਿਰ ਮਤਲਬ ਇੰਜੈਕਸ਼ਨ ਜਿਹੜੇ ਢੂਹੀ 'ਚ ਲੱਗੇ ਹੋਏ ਨੇ ਉਹ ਦਰਦ ਕਰਦੇ ਨੇਗੇ। ਤਾਂ ਕਰਕੇ ਨਾ ਮਤਲਬ ਮੈਂ ਸੋਚਿਆ ਗਾ ਵੀ ਹੁਣ ਆਪਾਂ ਥੋੜ੍ਹੇ ਜਿਹੇ ਸੂਟ ਕਰ ਲਿਆ ਕਰਾਂਗੇ। ਤਰਨ ਉੱਠ ਕੇ ਆ ਗਿਆ ਸੀਗਾ, ਸੁੱਤਾ ਪਿਆ ਸੀ ਤਰਨ, ਅਤੇ ਅੱਜ ਮੈਂ ਉਹਨੂੰ ਉਠਾਇਆ ਨਹੀਂ ਸੀਗਾ। ਨੌ ਵਜੇ ਦਾ ਟਾਈਮ ਫਰੈਂਡਸ ਹੈਗਾ ਗਾ ਤਕਰੀਬਨ ਇਹ, ਕਿਉਂਕਿ ਪੌਣੇ ਨੌ ਜਾਂ ਵੀ ਸਮਝ ਲਓ ਤੁਸੀਂ ਪੌਣੇ ਕੁ ਨੌ ਵਜੇ ਜਾਂਦੇ ਹੁੰਦੇ ਨੇ। ਜੇ ਜੇ ਉਹਨਾਂ ਨੇ ਜਲਦੀ ਜਾਣਾ ਹੁੰਦਾ ਸਰਦਾਰ ਜੀ ਨੇ ਤਾਂ ਉਹ ਅੱਠ ਵਜੇ ਜਾਂਦੇ ਹੈ ਨਾ, ਜੇ ਮਤਲਬ ਉਹਨਾਂ ਨੂੰ ਵੈਸੇ ਟਾਈਮ ਪੌਣੇ ਨੌ ਵਜੇ ਦਾ ਗਾ। ਅਤੇ ਤਰਨ ਨੂੰ ਮੈਂ ਨਹੀਂ ਸੀ ਉਠਾਇਆ ਹੈਗਾ, ਤਰਨ ਆਪਣੇ ਆਪ ਉੱਠ ਕੇ ਮੇਰੇ ਕੋਲ ਆ ਗਿਆ ਸੀਗਾ। ਤਰਨ ਗਿਆ ਜੀ ਵਾਸ਼ਰੂਮ ਹੁਣ ਹੈ ਨਾ, ਫਿਰ ਮੈਂ ਉਹਨੂੰ ਚਾਹ ਵਗੈਰਾ ਦਊਂਗੀ ਅਤੇ ਉਹ ਨਾ ਬਸ ਫਿਰ ਖੇਡ ਲੱਗ ਜਾਂਦਾ ਉੱਠ ਕੇ, ਮੰਮੀ ਪਾਪਾ ਜੀ ਕੋਲ ਖੇਡ ਲੱਗ ਜਾਂਦਾ ਜਾਂ ਅੰਦਰ ਬਸ ਆਪਦਾ ਲੱਗ ਜਾਂਦਾ ਗਾ। ਅਤੇ ਅੱਜ ਨਾ ਮੈਂ ਮਤਲਬ ਬਸ ਪੱਤੇ ਪੱਤੇ ਪਾਉਂਗੀ ਫਰੈਂਡਸ ਗੋਭੀ ਦੇ ਵਿੱਚ, ਟੰਡਲ ਨਹੀਂ ਪਾਉਂਗੀ। ਵੈਸੇ ਵੀ ਗੋਭੀ ਨਾ ਖਾਣ ਨੂੰ ਪਤਾ ਨਹੀਂ ਕਿਉਂ ਨਹੀਂ ਸੀ ਦਿਲ ਕਰ ਰਿਹਾ, ਚਲੋ ਪਰ ਸਰਦਾਰ ਜੀ ਕਹਿੰਦੇ ਵੀ ਮੇਰਾ ਤਾਂ ਕਰਦਾ ਗਾ। ਮੈਂ ਕਿਹਾ ਚਲੋ ਤੁਹਾਨੂੰ ਵਧੀਆ ਲੱਗਦਾ ਤਾਂ ਆਪਾਂ ਬਣਾ ਲੈਂਦੇ ਹਾਂ ਸਬਜ਼ੀ। ਤਾਂ ਫਿਰ ਅਸੀਂ ਨਾ ਮਤਲਬ ਕੱਲ੍ਹ ਜਿਹੜਾ ਤੁਹਾਨੂੰ ਬਲੋ ਬਲੋਗ ਦਿੱਤਾ ਸੀਗਾ ਅੜੀਸਰ ਸਾਹਿਬ ਦਾ, ਆਉਂਦੇ ਆਉਂਦੇ ਫਿਰ ਅਸੀਂ ਮਾਰਕੀਟ ਵੀ ਗਏ ਸੀਗੇ ਹੈ ਨਾ। ਅਤੇ ਇਸ ਤੋਂ ਪਹਿਲਾਂ ਵੀ ਤੁਹਾਡੇ ਨਾਲ ਵੀਡੀਓ ਮੈਂ ਸ਼ੇਅਰ ਕੀਤੀ ਹੈ ਕਿ ਜਿਹੜੀ ਆਪਾਂ ਸ਼ੋਪ 'ਤੇ ਗਏ ਸੀਗੇ, ਐਮਰੋਰੀ ਕਲਰ ਜਿਹੜਾ ਆਪਾਂ ਖਰੀਦਿਆ ਸੀ, ਕਿੱਥੋਂ ਖਰੀਦਿਆ ਸੀ। ਬਹੁਤ ਮੈਨੂੰ ਕਮੈਂਟ ਆਏ ਸੀ ਜਦੋਂ ਮੈਂ ਉਹ ਵੀਡੀਓ ਪਾਈ ਸੀ ਨਾ, ਉਦੋਂ ਮੈਨੂੰ ਬਹੁਤ ਸਾਰੇ ਮੇਰੀਆਂ ਭੈਣਾਂ ਨੇ ਕਮੈਂਟ ਕੀਤੇ ਸੀਗੇ ਵੀ ਕਿੱਥੋਂ ਬਾਏ ਕੀਤਾ ਗਏ ਤੁਸੀਂ। ਅਤੇ ਵੈਸੇ ਤਾਂ ਮੈਂ ਮੈਂ ਮੈਸੇਜ ਰਿਪਲਾਈ ਕਰਤੇ ਸੀਗੇ, ਅਤੇ ਪਰ ਚਲੋ ਫਿਰ ਮੈਂ ਕਿਹਾ ਵੀ ਇੱਕ ਵਾਰੀ ਆਪਾਂ ਸ਼ੋਪ 'ਤੇ ਜਾ ਕੇ ਨਾ ਮਤਲਬ ਵੀਡੀਓ ਬਣਾ ਲਏ ਸੀਗੇ। ਹੋਰ ਵੀ ਬਹੁਤ ਕੁਛ ਮਿਲਦਾ ਫਰੈਂਡਸ, ਇਹ ਇਕੱਲੀ ਬਰਨਾਲੇ ਦੇ ਵਿੱਚ ਸ਼ੋਪ ਨਹੀਂ ਹੈਗੀ, ਬਹੁਤ ਸਾਰੀਆਂ ਮਤਲਬ ਸ਼ੋਪਸ ਨੇਗੀਆਂ ਨਾਈਨਟੀ ਨਾਈਨ ਦੀਆਂ। ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਨਾਈਨਟੀ ਨਾਈਨ ਜਿਹੜਾ ਹੈਗਾ ਸ਼ੋਪ ਹੁਣ ਖੁੱਲ੍ਹ ਗਈ ਆ। ਅਤੇ ਬਾਕੀ ਮੈਂ ਮਤਲਬ ਵੀ ਜਿਹੜੀ ਐਮਰੋਰੀ ਕਲਰ ਦੀ ਮੈਂ ਗੱਲ ਕਰਦੀ ਹਾਂ, ਉਹ ਸਿਰਫ ਇਹੀ ਸ਼ੋਪ ਤੋਂ ਮਿਲਦਾ ਗਾ, ਹੋਰ ਕਿਸੇ ਸ਼ੋਪ ਤੋਂ ਨਹੀਂ ਮਿਲਦਾ ਹੈਗਾ। ਅਤੇ ਮਤਲਬ ਇਹ ਉਹਨਾਂ ਨੇ ਮਤਲਬ ਖੁਦ ਨਾ ਵੀ ਪਰਚੇਜ ਕੀਤਾ ਗਾ। ਇੱਕ ਮਤਲਬ ਨਾ ਹੋਰ ਆ ਗਈ ਉਹਨਾਂ ਨੇ, ਉਹ ਵੀ ਆਪਾਂ ਲੈ ਕੇ ਆਏ ਹਾਂ, ਬਾਕੀ ਆਪਾਂ ਉਹਦੇ ਨਾਲ ਉਹਦਾ ਰਿਵਿਊ ਤੁਹਾਡੇ ਨਾਲ ਦੇਵਾਂਗੇ ਕੀ ਹੈਗਾ। ਅਤੇ ਉਹ ਵੀ ਆਪਾਂ ਕਾਫੀ ਜ਼ਿਆਦਾ ਮੈਂ ਵੀ ਵੀਡੀਓਜ਼ ਦੇਖੀਆਂ ਨੇ ਫਰੈਂਡਸ। ਅਤੇ ਉਹ ਨਾ ਸਬਜ਼ੀ ਫਰੈਂਡਸ, ਸਬਜ਼ੀ ਦੀ ਵੀ ਆਪਾਂ ਗੱਲ ਕਰ ਲੈਂਦੇ ਹਾਂ। ਅਤੇ ਸਬਜ਼ੀ ਵੀ ਫਰੈਂਡਸ ਮੈਂ ਕੱਟ ਲਈ ਸਾਰੀ ਨਾ, ਆਲੂ ਵਗੈਰਾ ਕੱਟ ਲਏ ਨੇ ਅਤੇ ਬਸ ਮੈਂ ਵਾਸ਼ ਕਰ ਰਹੀ ਹਾਂ ਚੰਗੀ ਤਰ੍ਹਾਂ ਇਹਨੂੰ ਹੈ ਨਾ। ਫਿਰ ਆਪਾਂ ਲਗਾਵਾਂਗੇ ਜੀ ਤੜਕਾ ਅਤੇ ਰੋਟੀ ਵਗੈਰਾ ਵੀ ਬਣਾਉਣੀ ਆ ਆਪਾਂ ਹੈ ਨਾ। ਅਤੇ ਉਹ ਨਾ ਆਪਾਂ ਗੱਲ ਕਰ ਰਹੇ ਸੀਗੇ ਮਤਲਬ ਉਹ ਵਾਲੀ ਜਿਹੜੀਆਂ ਮੈਂ ਨਾ ਕਾਫੀ ਜ਼ਿਆਦਾ ਵੀਡੀਓਜ਼ YouTube 'ਤੇ ਵੀ ਦੇਖੀਆਂ ਨੇਗੀਆਂ। ਅਤੇ ਨਾ ਮਤਲਬ ਕਿ ਵਾਲਪੇਪਰ ਦੀ ਗੱਲ ਕਰਦੇ ਹਾਂ ਆਪਾਂ, ਵਾਲਪੇਪਰ ਜਿਹੜਾ ਕਿ ਕੰਧਾਂ ਦੇ ਉੱਤੇ ਚਿਪਕਿਆ ਜਾਂਦਾ ਗਾ ਹੈ ਨਾ, ਜਿਹਦੇ ਨੀਚੇ ਮਤਲਬ ਪੇਪਰ ਲੱਗਿਆ ਹੁੰਦਾ, ਉਹਨੂੰ ਆਪਾਂ ਹਟਾ ਕੇ ਮਤਲਬ ਨੀਚੇ ਉਹਦੇ ਗੂੰਦ ਲੱਗੀ ਹੁੰਦੀ ਆ, ਉਹ ਚਿਪਕ ਜਾਂਦੇ ਆ। ਅਤੇ ਉਹ ਆਪਾਂ ਲੈ ਕੇ ਆਏ ਹਾਂ, ਸੌ ਰੁਪਏ ਦਾ ਆਪਾਂ ਨੂੰ ਮਿਲਿਆ ਉੱਥੋਂ ਫਰੈਂਡਸ। ਉਹਨਾਂ ਨੇ ਦੋ ਮੀਟਰ ਕਿਹਾ ਗਾ ਉਹ, ਵੀ ਦੋ ਮੀਟਰ ਹੁੰਦਾ ਉਹਦੇ ਵਿੱਚ, ਠੀਕ ਆ। ਅਤੇ ਆਪਾਂ ਨਾ ਇਹ ਪਹਿਲਾਂ ਯੂਜ਼ ਕਰਕੇ ਦੇਖਾਂਗੇ, ਜੇ ਆਪਾਂ ਨੂੰ ਵਧੀਆ ਲੱਗਿਆ ਤੁਹਾਡੇ ਨਾਲ ਰਿਵਿਊ ਸ਼ੇਅਰ ਕਰਾਂਗੇ, ਠੀਕ ਆ। ਉਹਦਾ ਰਿਵਿਊ ਕਿਸ ਤਰ੍ਹਾਂ ਦਾ ਆਪਾਂ ਸ਼ੇਅਰ ਕਰਾਂਗੇ ਹਜੇ ਨਹੀਂ ਪਤਾ ਮੈਨੂੰ ਹੈ ਨਾ ਵੀ ਉਹ ਵਧੀਆ ਗਾ ਜਾਂ ਨਹੀਂ ਵਧੀਆ। ਅਤੇ ਵੈਸੇ ਤਾਂ ਮਤਲਬ ਯੂਟਿਊਬ ਦੇ ਵਿੱਚ ਯੂਟਿਊਬ 'ਤੇ ਵੀਡੀਓਜ਼ ਕਾਫੀ ਜ਼ਿਆਦਾ ਦੇਖੀਆਂ ਨੇ ਮੈਂ, ਉਹਦੇ ਵਿੱਚ ਬਹੁਤ ਸਾਰੀ ਮੇਰੇ ਭੈਣਾਂ ਨੇ ਯੂਜ਼ ਕੀਤਾ ਹੋਇਆ ਹੈਗਾ, ਉਹ ਕਹਿੰਦੇ ਨੇ ਵੀ ਹਾਂ ਕਾਫੀ ਵਧੀਆ ਗਾ। ਅਤੇ ਹੈ ਨਾ ਵੀ ਇੱਕ ਗਰਮ ਚੀਜ਼ ਜਦੋਂ ਆਪਾਂ ਜਿਨ੍ਹਾਂ ਦੇ ਸਲੈਬਸ ਦੇ ਉੱਤੇ ਨਾ ਮਤਲਬ ਉਹ ਨਹੀਂ ਲੱਗੀ ਹੋਈ ਹੈਗੀ ਟਾਇਲ ਵਗੈਰਾ ਹੈ ਨਾ, ਸਿੰਪਲ ਜਿਹੜਾ ਕਾਊਂਟਰ ਸੀਮੈਂਟ ਦਾ ਬਣਾਇਆ ਹੋਇਆ ਉਹਦੇ ਉੱਤੇ ਉਹ ਕਾਫੀ ਜ਼ਿਆਦਾ ਹੈਲਪ ਕਰਦਾ ਗਾ। ਬਾਕੀ ਆਪਾਂ ਜਦੋਂ ਲਗਾਵਾਂਗੇ ਨਾ ਉਦੋਂ ਤੁਹਾਨੂੰ ਦੱਸਾਂਗੇ ਹੈ ਨਾ। ਲਓ ਜੀ, ਮੈਂ ਸਬਜ਼ੀ ਵਗੈਰਾ ਕੱਟ ਲਈ ਅਤੇ ਸਾਰਾ ਕੁਛ ਤਿਆਰ ਕਰ ਲਿਆ ਹੈ ਨਾ। ਅਤੇ ਇੱਧਰ ਮੈਂ ਸਬਜ਼ੀ ਕਰੇਲਿਆਂ ਦੀ ਬਣਾਈ ਸੀ ਕੱਲ੍ਹ ਹੈ ਨਾ, ਉਹ ਪਈ ਸੀ ਥੋੜ੍ਹੀ ਜਿਹੀ, ਉਹਨੂੰ ਕੌਲੀ 'ਚ ਕੱਢ ਦੂੰਗੀ, ਫਿਰ ਖਾਧੀ ਜਾਊਗੀ। ਅਤੇ ਸਾਈਡ 'ਤੇ ਮੈਂ ਫਰਾਈ ਪੈਨ ਰੱਖ ਦਿੱਤਾ ਗਾ, ਠੀਕ ਹੈ ਜੀ। ਅਤੇ ਇੱਧਰ ਸਾਈਡ 'ਤੇ ਆਪਾਂ ਆਟਾ ਵੀ ਗੁੰਨ ਲਿਆ ਸੀਗਾ ਅਤੇ ਆਪਾਂ ਹੁਣ ਨਾਲ ਦੀ ਨਾਲ ਰੋਟੀ ਬਣਾਵਾਂਗੇ ਜੀ, ਨਾਲ ਦੀ ਨਾਲ ਕਰਾਂਗੇ ਜੀ ਆਪਾਂ ਸਬਜ਼ੀ ਦਾ, ਅਤੇ ਦੋਨੋਂ ਕੰਮ ਹੋ ਜਾਣਗੇ ਜੀ ਆਪਣੇ, ਠੀਕ ਆ। ਬਾਕੀ ਮੈਨੂੰ ਕਾਹਲੀ ਵੀ ਬਹੁਤ ਜ਼ਿਆਦਾ ਸੀ, ਮੈਂ ਫਟਾਫਟ ਵੀ ਸ ਰੋਟੀ ਬਣਾ ਕੇ ਖਵਾ ਦਾਂ ਮੰਮੀ ਉਹਨਾਂ ਨੂੰ ਭੁੱਖ ਲੱਗੀ ਹੋਊਗੀ। ਬੋਤਲ ਫਰੈਂਡਸ ਨਵੀਂ ਨਿਊ ਲੈ ਕੇ ਆਏ ਸੀ ਕੱਲ੍ਹ, ਮਾਰਕੀਟ ਗਏ ਸੀ ਨਾ, ਅਤੇ ਵੈਸੇ ਤਾਂ ਪਿਆ ਸੀ ਥੋੜ੍ਹਾ ਤੇਲ, ਅਤੇ ਫਿਰ ਮੈਨੂੰ ਯਾਦ ਆ ਗਿਆ, ਮੈਂ ਕਿਹਾ ਤੇਲ ਵੀ ਲੈ ਲੈਂਦੇ ਹੈਗੇ। ਮੈਂ ਤਾਂ ਕਹਿ ਤਾ ਸੀ ਸਰਦਾਰ ਜੀ ਨੂੰ, ਮੈਂ ਕਿਹਾ ਚਲੋ ਤੁਸੀਂ ਫੇਰ ਲੈ ਆਇਓ, ਕਹਿੰਦੇ ਚਲ ਹੁਣ ਤੂੰ ਲੈ ਹੀ ਲੈ, ਹੁਣ ਆਪਣੇ ਯਾਦ ਆ ਗਿਆ। ਚਲੋ ਫਿਰ ਆਪਾਂ ਲੈ ਲਿਆ ਸੀ ਜੀ ਹੈ ਨਾ। ਚਲੋ ਜੀ ਆਪਾਂ ਲਾਉਂਦੇ ਹਾਂ ਜੀ ਤੜਕਾ ਅਤੇ ਨਾਲੇ ਸਾਈਡ 'ਤੇ ਬਣਾਵਾਂਗੇ ਜੀ ਰੋਟੀਆਂ। ਸੋ ਫਰੈਂਡਸ ਪਲੀਜ਼ ਜੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕ ਪਹੁੰਚ ਜਾਂਦੀ ਹੈ ਜੀ ਹੈ ਨਾ। ਅਤੇ ਜੇ ਤੁਹਾਨੂੰ ਹੈ ਨਾ ਵੀ ਮੇਰੀ ਵੀਡੀਓ 'ਤੇ ਨਾ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਪਲੀਜ਼ ਮੈਨੂੰ ਸਪੋਰਟ ਕਰੋ ਹੈ ਨਾ, ਤੁਹਾਡੇ ਸਪੋਰਟ ਨਾਲ ਹੀ ਮੈਂ ਅੱਗੇ ਜਾਣਾ ਗਾ ਅਤੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਤੁਹਾਡੇ ਲਈ ਵੀਡੀਓ ਲੈ ਕੇ ਆਉਣ ਲਈ ਹੈ ਨਾ। ਲਓ ਜੀ, ਤਰਨ ਆ ਗਿਆ ਸੀਗਾ ਅਤੇ ਤਰਨ ਮੰਗਦਾ ਸੀ ਚਾਹ। ਉਹ ਨਾ ਸਰਦਾਰ ਜੀ ਨਾ ਰਾਤ ਲੈ ਕੇ ਆਏ ਸੀਗੇ ਕੋਲਡ ਡਰਿੰਕ, ਠੀਕ ਆ, ਅਤੇ ਇਹਨੂੰ ਯਾਦ ਆ ਗਿਆ, ਕਹਿੰਦਾ ਮੈਨੂੰ ਕੋਲਡ ਡਰਿੰਕ ਦਿਓ। ਮੈਂ ਕਿਹਾ ਹੁਣ ਨਹੀਂ ਪੀਣਾ, ਤਾਂ ਤੂੰ ਉੱਠਿਆ ਗਾ, ਮੈਂ ਕਿਹਾ ਫਿਰ ਪੀ ਦਿਨ 'ਚ, ਪਹਿਲਾਂ ਚਾਹ ਪੀ ਲੈ। ਵੈਸੇ ਗੱਲ ਮੰਨ ਲੈਂਦਾ ਫਰੈਂਡਸ, ਜਿੱਦ ਜਿਹੀ ਨਹੀਂ ਕਰਦਾ ਹੈਗਾ ਤਰਨ, ਮੇਰੀ ਗੱਲ ਸਾਰਿਆਂ ਨਾਲੋਂ ਵੱਧ ਮੰਨਦਾ ਉਹ, ਠੀਕ ਆ। ਅਤੇ ਬਸ ਵੀ ਮੰਮੀ ਪਾਪਾ ਜੀ ਕੋਲ ਵੀ ਜਿੱਦ ਕਰ ਲੈਂਦਾ ਗਾ ਉਹ, ਠੀਕ ਆ, ਬਾਕੀ ਜਿੱਦ ਪੀ ਪੂਰੀ ਵੀ ਕਰ ਦਿੰਦੇ ਨੇ ਹੈ ਨਾ। ਅਤੇ ਬਾਕੀ ਸਰਦਾਰ ਜੀ ਕੋਲ ਵੀ ਬਹੁਤ ਜਿੱਦ ਕਰਦਾ ਅਤੇ ਉਹ ਵੀ ਫਿਰ ਉਹਨਾਂ ਦੀ ਜਿੱਦ ਪੂਰੀ ਕਰ ਦਿੰਦੇ ਆ ਹੈ ਨਾ। ਅਤੇ ਮੈਂ ਜਿਵੇਂ ਉਹਨੂੰ ਗੱਲ ਕਹਿ ਦਾਂ ਨਾ ਜਾਂ ਸਮਝਾ ਦਾਂ ਉਹਨੂੰ, ਫਿਰ ਸਮਝ ਲੈਂਦਾ ਉਵੇਂ, ਜਿੱਦ ਜਿਹੀ ਨਹੀਂ ਕਰਦਾ ਵੀ ਮੈਂ ਤਾਂ ਐਂ ਕਰਨਾ ਗਾ। ਜੇ ਉਹਨੂੰ ਮੈਂ ਕਹਿ ਦਾਂ ਵੀ ਆਹ ਚੀਜ਼ ਤੂੰ ਹੁਣ ਨਹੀਂ ਖਾਣੀ, ਫਿਰ ਖਾਣੀ ਆ, ਜਾਂ ਤੂੰ ਹੁਣ ਉੱਥੇ ਨਹੀਂ ਜਾਣਾ ਵੀ ਅੰਦਰ ਬਹਿ ਜਾ, ਫਿਰ ਉਹ ਗੱਲ ਮੇਰੀ ਮੰਨ ਲੈਂਦਾ, ਠੀਕ ਹੈ ਜੀ। ਬਸ ਇਸੇ ਤਰ੍ਹਾਂ ਲਾਈਫ ਚੱਲੀ ਜਾਂਦੀ ਹੈ ਜੀ।
ਲਓ ਜੀ, ਮਸਾਲਾ ਆਪਣਾ ਤਕਰੀਬਨ ਰੈਡੀ ਹੋ ਗਿਆ ਅਤੇ ਬਸ ਨਾਲ ਦੀ ਨਾਲ ਆਪਣੀ ਰੋਟੀ ਬਣੀ ਜਾਂਦੀ ਹੈ ਜੀ। ਮੈਨੂੰ ਐਂ ਸੀਗਾ ਵੀ ਫਟਾਫਟ ਜਿਹੜਾ ਮੈਂ ਲੱਗੀ ਹੋਈ ਸੀਗੀ, ਕਿਉਂਕਿ ਮੇਰੇ ਮਾਇੰਡ 'ਚ ਨਾ ਚੱਲ ਰਿਹਾ ਸੀ ਵੀ ਕਿਚਨ, ਸੋਰੀ, ਦਾ ਸੂਟ ਦਾ ਵੀ ਮੈਂ ਸੂਟ ਬਣਾਉਣੇ ਆ। ਅਤੇ ਹੁਣ ਮੈਂ ਪਾਉਂਗੀ ਜੀ ਨਮਕ, ਮਿਰਚ, ਹਲਦੀ, ਮਸਾਲਾ। ਨਮਕ ਥੋੜ੍ਹਾ ਜਿਹਾ ਪਹਿਲਾਂ ਪਾ ਦਿੱਤਾ ਸੀ ਮੈਨੇ, ਤੁਹਾਨੂੰ ਪਤਾ ਹੀ ਹੈ ਪਿਆਜ਼ ਜਦੋਂ ਮੈਂ ਪਾਉਣੀ ਨਾ, ਉਦੋਂ ਥੋੜ੍ਹਾ ਜਿਹਾ ਨਮਕ ਮੈਂ ਪਾ ਦਿੰਦੀ ਹਾਂ, ਜਲਦੀ ਜਿਹੜੇ ਹੈਗੇ ਫਰਾਈ ਹੋ ਜਾਂਦੇ ਆ। ਨਮਕ, ਮਿਰਚ, ਹਲਦੀ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਇਹਨੂੰ ਮੈਂ ਹਿਲਾਉਂਗੀ ਜੀ, ਠੀਕ ਆ। ਅਤੇ ਬਸ ਹੁਣ ਇਹਦੇ ਵਿੱਚ ਮੈਂ ਸਬਜ਼ੀ ਵਗੈਰਾ ਜਿਹੜੀ ਆਪਣੀ ਕੱਟੀ ਪਈ ਆ ਉਹ ਪਾਉਂਗੀ।
ਲਓ ਜੀ, ਮਸਾਲਾ ਬਿਲਕੁਲ ਰੈਡੀ ਆ ਆਪਣਾ, ਤੇਲ ਛੱਡ ਦਿੱਤਾ ਮਸਾਲੇ ਨੇ, ਠੀਕ ਹੈ ਜੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਬਜ਼ੀ। ਅਤੇ ਕੈਮਰਾ ਫਰੈਂਡਸ ਮੈਂ ਤਾਂ ਹਿੱਲੀ ਜਾ ਰਿਹਾ ਸੀ ਕਿਉਂਕਿ ਇੱਕ ਹੱਥ ਨਾਲ ਸਬਜ਼ੀ ਪਾ ਰਹੀ ਸੀ, ਇੱਕ ਹੱਥ ਨਾਲ ਇੱਕ ਹੱਥ ਵਿੱਚ ਮੇਰਾ ਕੈਮਰਾ ਫੜਿਆ ਹੋਇਆ ਸੀਗਾ। ਚਲੋ ਜੀ, ਆਪਾਂ ਪਹਿਲਾਂ ਨਾ ਸਬਜ਼ੀ ਪਾ ਲੈਂਦੇ ਹਾਂ ਥੋੜ੍ਹੀ ਥੋੜ੍ਹੀ ਕਰਕੇ। ਲਓ ਜੀ, ਸਬਜ਼ੀ ਪਾ ਕੇ ਨਾ ਆਪਾਂ ਚੰਗੀ ਤਰ੍ਹਾਂ ਉਹਨਾਂ ਨੂੰ ਮਿਕਸ ਕਰ ਲਿਆ, ਹਿਲਾ ਕੇ ਚੰਗੀ ਤਰ੍ਹਾਂ, ਮਤਲਬ ਮਸਾਲਾ ਜਿਹੜਾ ਸੀਗਾ ਗੋਭੀ ਦੇ ਉੱਤੇ ਪੂਰਾ ਜਿਹੜਾ ਹੈ ਨਾ ਕੋਟ ਕਰ ਲਿਆ। ਆਲੂ ਵੀ ਫਰੈਂਡਸ ਮੈਂ ਦੋ ਤਿੰਨ ਹੀ ਪਾਏ ਸੀ, ਜ਼ਿਆਦਾ ਨਹੀਂ ਸੀ ਪਾਏ ਹੈਗੇ। ਗੋਭੀ ਗੋਭੀ ਬਣਾਈ ਸੀ ਆਪਾਂ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਅਤੇ ਬਸ ਹੁਣ ਆਪਾਂ ਇਹਨੂੰ ਢੱਕ ਦਾਂਗੇ ਸਿਮ ਗੈਸ 'ਤੇ। ਫਰੈਂਡਸ, ਮੈਂ ਸਬਜ਼ੀ ਬਣਾਉਣੀ ਹੁੰਦੀ ਹਾਂ ਅਤੇ ਮਤਲਬ ਪਾਣੀ ਦੇ ਵਿੱਚ ਬਿਲਕੁਲ ਐਡ ਨਹੀਂ ਕਰਦੀ ਹੈਗੀ। ਸਿਮ ਗੈਸ 'ਤੇ ਨਾ ਬਸ ਰੱਖ ਦਿਓ ਇਹਨੂੰ ਅਤੇ ਤੁਹਾਡੀ ਸਬਜ਼ੀ ਜਿਹੜੀ ਇੱਕ ਦੋ ਵਾਰੀ ਬਸ ਤੁਸੀਂ ਇਹਨੂੰ ਹਿਲਾ ਦਿਓ ਸਬਜ਼ੀ ਨੂੰ ਵਿੱਚ ਦੀ। ਸਬਜ਼ੀ ਨਾ ਫਰੈਂਡਸ ਬਹੁਤ ਜ਼ਿਆਦਾ ਵਧੀਆ ਮਤਲਬ ਬਣਦੀ ਆ, ਠੀਕ ਆ ਜੀ। ਪਾਣੀ ਦਾ ਟੇਸਟ ਬਿਲਕੁਲ ਨਹੀਂ ਆਉਂਦਾ। ਜਦੋਂ ਆਪਾਂ ਨਾ ਗੋਭੀ ਸਬਜ਼ੀ ਜਾਂ ਕੋਈ ਵੀ ਸੁੱਕੀ ਸਬਜ਼ੀ ਲਾ ਲਓ ਤੁਸੀਂ, ਜਦੋਂ ਵੀ ਆਪਾਂ ਬਣਾਉਂਦੇ ਆ ਨਾ, ਫਿਰ ਬਿਲਕੁਲ ਜਿਹੜਾ ਉਹ ਹੋ ਜਾਂਦਾ ਗਾ ਵੀ ਆਪਾਂ ਨੂੰ ਪਾਣੀ ਪਾਣੀ ਜਿਹਾ ਟੇਸਟ ਆਉਣ ਲੱਗ ਜਾਂਦਾ। ਅਤੇ ਮੈਂ ਤਾਂ ਸਾਰੀਆਂ ਸੁੱਕੀਆਂ ਸਬਜ਼ੀਆਂ ਇਸ ਤਰ੍ਹਾਂ ਹੀ ਬਣਾਉਣੀ ਹੈਗੀ ਹੈ ਨਾ, ਆਪਾਂ ਬਿਲਕੁਲ ਪਾਣੀ ਐਡ ਨਹੀਂ ਕਰਦੇ, ਸਿਮ ਗੈਸ 'ਤੇ ਸਬਜ਼ੀਆਂ ਬਣਾਉਂਦੇ ਹਾਂ ਆਪਾਂ। ਲਓ ਜੀ, ਆਪਣਾ ਇੱਧਰ ਰੋਟੀ ਵੈਸੇ ਤਿਆਰ ਹੀ ਆ, ਥੋੜ੍ਹੀਆਂ ਜਿਹੀਆਂ ਰੋਟੀਆਂ ਰਹਿੰਦੀਆਂ ਨੇਗੀਆਂ ਮੇਰੀਆਂ। ਇੱਧਰ ਬਰਤਨ ਸਾਫ਼ ਕਰ ਦਿੱਤੇ ਸੀਗੇ ਅਤੇ ਥੋੜ੍ਹੇ ਜਿਹੇ ਰਹਿ ਗਏ ਨੇ, ਅਤੇ ਬਾਕੀ ਬਰਤਨ ਨਾ ਆਪਾਂ ਨਾਲ ਕਰਾਂਗੇ ਜਦੋਂ ਆਪਾਂ ਮੰਮੀ ਉਹਨਾਂ ਨੂੰ ਰੋਟੀ ਵਗੈਰਾ ਖਵਾ ਤੀ ਜਾਂ ਆਪਾਂ ਖਾ ਲਈ ਨਾ, ਉਦੋਂ ਕਰਾਂਗੇ ਬਰਤਨ ਸਾਫ਼ ਸਾਰੇ ਇਕੱਠੇ। ਸਬਜ਼ੀ ਵਿੱਚ ਮੈਂ ਧਨੀਆ ਕੱਟ ਕੇ ਪਾ ਦਿੱਤਾ ਅਤੇ ਸਬਜ਼ੀ ਦੇਖੋ ਤੁਸੀਂ ਸਾਰੀ ਬਣ ਗਈ ਹੈ, ਠੀਕ ਆ। ਸਿਮ ਗੈਸ 'ਤੇ ਸਬਜ਼ੀ ਬਣਾਈ ਹੈ, ਤੁਸੀਂ ਦੇਖ ਲਓ ਬਿਲਕੁਲ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ, ਠੀਕ ਆ ਜੀ। ਇੱਧਰ ਮੈਂ ਕਰ ਰਹੀ ਹਾਂ ਦੁੱਧ ਗਰਮ, ਅਤੇ ਦੁੱਧ ਗਰਮ ਕਰਨਾ ਮੈਂ ਭੁੱਲ ਹੀ ਗਈ ਸੀ। ਮੈਂ ਕਿਹਾ ਦੁੱਧ ਗਰਮ ਕਰਨਾ, ਰੋਟੀ ਵਗੈਰਾ ਆਪਾਂ ਬਣਾ ਲਈ ਆ ਅਤੇ ਰੋਟੀ ਮੰਮੀ ਹੋਣਾਂ ਨੂੰ ਵੀ ਦੇ ਦਿੱਤੀ ਹੈਗੀ, ਠੀਕ ਆ ਜੀ। ਅਤੇ ਬਸ ਮੈਂ ਰਹਿ ਗਈ ਅਤੇ ਆਪਾਂ ਪਰਾਤ ਵਗੈਰਾ ਭਿਉਂ ਕੇ ਰੱਖਤੀ, ਪਰਾਤ, ਚਕਲਾ, ਵੇਲਣਾ ਅਤੇ ਚਿਮਟਾ। ਅਤੇ ਜਦੋਂ ਸਾਰੀ ਰੋਟੀ ਵਗੈਰਾ ਬਣ ਜਾਂਦੀ ਸਵੇਰ ਵੇਲੇ ਆਪਾਂ ਜ਼ਰੂਰ ਵਾਸ਼ ਕਰਦੇ ਹਾਂ, ਜ਼ਰੂਰ ਸਾਫ਼ ਕਰਦੇ ਹਾਂ ਨਾ। ਸਾਰੇ ਸਾਰੇ ਕਰਦੇ ਤਕਰੀਬਨ, ਮੈਂ ਇਕੱਲੀ ਨਹੀਂ ਕਰਦੀ, ਸਾਰੇ ਕਰਦੇ, ਸਾਰਿਆਂ ਦੀ ਆਦਤ ਆ ਨਾ ਸਵੇਰ ਵੇਲੇ ਹੈ ਨਾ ਵੀ ਜਦੋਂ ਆਪਾਂ ਰੋਟੀ ਵਗੈਰਾ ਬਣਾ ਲਈ ਅਤੇ ਇੱਕ ਵਾਰੀ ਜਿਹੜਾ ਹੈਗਾ ਚਕਲਾ, ਵੇਲਣਾ ਅਤੇ ਪਰਾਤ ਅਤੇ ਚਿਮਟਾ ਜ਼ਰੂਰ ਸਾਫ਼ ਕਰ ਦੇਣਾ। ਬਾਕੀ ਸਾਰੀ ਕਲੀਨਿੰਗ ਵਗੈਰਾ ਵੀ ਹੁੰਦੀ ਆ, ਗੈਸ ਸਾਫ਼ ਕਰਨਾ ਹੈ ਨਾ, ਅਤੇ ਹੈ ਨਾ ਬਾਕੀ ਸਾਰੀ ਕਿਚਨ ਦੀ ਕਲੀਨਿੰਗ ਹੈ ਨਾ ਸਾਰੀ ਹੋ ਜਾਂਦੀ ਹੈ। ਫਿਰ ਘਰ ਸਾਰੇ ਘਰ ਦੀ ਕਲੀਨਿੰਗ ਤਾਂ ਹਰ ਰੋਜ਼ ਹੀ ਹੁੰਦੀ ਹੈ ਨਾ, ਝਾੜੂ ਪੋਚਾ ਹੋ ਗਿਆ ਹੈ ਨਾ। ਅਤੇ ਫਿਰ ਮੈਨੂੰ ਐਂ ਜੇ ਹੁੰਦਾ ਜਦੋਂ ਮੈਂ ਬਲੋਗ ਬਣਾਉਂਦੀ ਹਾਂ ਨਾ, ਉਦੋਂ ਮੈਨੂੰ ਐਂ ਹੁੰਦਾ ਵੀ ਰੋਜ਼ ਹੀ ਮੈਂ ਆਹ ਚੀਜ਼ਾਂ ਦਿਖਾਈ ਜਾਂਦੀ ਹਾਂ। ਇੱਧਰ ਮੈਂ ਝਾੜੂ ਵਗੈਰਾ ਕੱਢ ਦਿੱਤਾ ਸੀਗਾ, ਪੋਚਾ ਰਹਿੰਦਾ ਗਾ ਮੇਰਾ। ਪਹਿਲਾਂ ਮੈਂ ਕਿਹਾ ਚਲੋ ਰੋਟੀ ਵਗੈਰਾ ਬਣਾ ਲਈਏ ਕਿਉਂਕਿ ਰੋਟੀ ਲੇਟ ਹੋ ਗਈ ਸੀ। ਅਤੇ ਇੱਧਰ ਆਪਣਾ ਦੁੱਧ ਗਰਮ ਹੋ ਰਿਹਾ, ਸਬਜ਼ੀ ਆਪਣੀ ਤਿਆਰ ਆ, ਰੋਟੀ ਵੀ ਤਿਆਰ ਆ ਗਈ ਬਸ।
ਰੋਟੀ ਵਗੈਰਾ ਤਾਂ ਮੰਮੀ ਉਹਨਾਂ ਨੇ ਖਾ ਲਈ ਸੀ, ਬਸ ਮੈਂ ਹੀ ਰਹਿੰਦੀ ਸੀ ਫਰੈਂਡਸ। ਸਰਦਾਰ ਤਰਨ ਵੀ ਬਾਹਰ ਬੈਠਾ ਮੰਮੀ ਉਹਨਾਂ ਕੋਲ ਰੋਟੀ ਖਾ ਰਿਹਾ ਗਾ। ਲਓ ਜੀ, ਦੁੱਧ ਆਪਣਾ ਗਰਮ ਹੋ ਗਿਆ। ਅਤੇ ਫਰੈਂਡਸ, ਇਸ ਤੋਂ ਬਾਅਦ ਨਾ ਮੈਂ ਵਲੋਗ ਜ਼ਿਆਦਾ ਨਹੀਂ ਬਣਾਇਆ ਅਤੇ ਸੂਟ ਮੈਂ ਸਟਿਚ ਕਰਨ ਲੱਗ ਗਈ ਸੀਗੀ ਅਤੇ ਆਪਾਂ ਉਹ ਵਾਲਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਲਓ ਜੀ, ਸਾਰੇ ਕੰਮ ਕਰਨ ਤੋਂ ਬਾਅਦ ਦੋ ਮਤਲਬ ਦੋ ਦੋ ਵਜੇ ਮੈਨੂੰ ਐਂ ਸੀਗਾ ਮੈਂ ਬੈਠਦੀ ਹਾਂ, ਪਰ ਫਿਰ ਵੀ ਮੈਂ ਜਿਹੜਾ ਮੈਂ ਉੱਧਰ ਚਲੀ ਗਈ ਸੀਗੀ ਆਪਣੀ ਫਰੈਂਡ ਕੋਲੇ ਅਤੇ ਬਸ ਫਿਰ ਮੈਂ ਆਪਣਾ ਸੂਟ ਸਟਿਚ ਕਰ ਰਹੀ ਹਾਂ। ਮੈਂ ਸੂਟ ਤੁਹਾਨੂੰ ਦਿਖਾ ਰਹੀ ਹਾਂ, ਬਲੈਕ ਕਲਰ ਦਾ ਮੇਰਾ ਸੂਟ ਆ, ਇੱਕ ਇਹ ਵੀ ਬੇਬੀ ਪਿੰਕ ਕਲਰ ਦਾ ਸੂਟ ਆ, ਠੀਕ ਆ ਜੀ। ਬਸ ਮੈਂ ਰੈਡੀ ਕਰਦੀ ਹਾਂ। ਉਸ ਤੋਂ ਬਾਅਦ ਨਾ ਫਰੈਂਡਸ ਮੈਂ ਕੋਈ ਬਲੌਗ ਨਹੀਂ ਬਣਾਇਆ। ਵੈਸੇ ਸੂਟ ਮੇਰਾ ਮਤਲਬ ਇੱਕ ਸੂਟ ਰੈਡੀ ਹੋ ਗਿਆ, ਇੱਕ ਨਹੀਂ ਹੋਇਆ। ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ ਬਲੌਗ ਦੇ ਨਾਲ, ਹੈ ਨਾ। ਅਤੇ ਬਸ ਮੈਂ ਤੁਹਾਨੂੰ ਦਿਖਾ ਰਹੀ ਸੀਗੀ ਇੱਥੇ ਸੂਟ ਮੇਰੇ। ਬਾਕੀ ਜਦੋਂ ਸਾਰੇ ਪੂਰੇ ਬਣ ਗਏ ਆਪਾਂ ਤੁਹਾਡੇ ਨਾਲ ਫੇਰ ਸ਼ੇਅਰ ਕਰਾਂਗੇ ਜੀ, ਠੀਕ ਆ ਜੀ। ਅਤੇ ਉਸ ਤੋਂ ਬਾਅਦ ਮੈਂ ਬਲੌਗ ਹੀ ਨਹੀਂ ਬਣਾ ਪਾਈ ਹੈਗੀ ਫਰੈਂਡਸ। ਬਸ ਸਬਜ਼ੀ ਵਗੈਰਾ ਆਪਣੀ ਬਣੀ ਪਈ ਹੈ, ਸ਼ਾਮ ਦੀ ਟੈਨਸ਼ਨ ਕੋਈ ਨਹੀਂ। ਤਰਨ ਬੈਠਾ ਸੀਗਾ ਇੱਥੇ, ਤਰਨ ਆਪਣਾ ਦੇਖ ਰਿਹਾ ਸੀ ਕਾਰਟੂਨ, ਕਿਉਂਕਿ ਹੁਣ ਫਰੈਂਡਸ ਬਾਹਰ ਧੁੱਪ ਹੋਣ ਲੱਗ ਗਈ ਅਤੇ ਮੈਨੂੰ ਅੰਦਰ ਹੀ ਕਰ ਲੈਂਦੀ ਹੁੰਦੀ ਸਵੇਰੇ ਸਵੇਰੇ ਖੇਡਦਾ। ਚਲੋ ਜੀ, ਫਿਰ ਟਾਈਮ ਦੇਖੋ ਪੌਣੇ ਤਿੰਨ ਵਜੇ ਦਾ, ਠੀਕ ਹੈ ਜੀ। ਫਿਰ ਨੈਕਸਟ ਵਲੋਗ ਦੇ ਨਾਲ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।